ਫਰੈਂਡਸ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸਾਡੀ ਇਹ ਮੈਥ ਦਾ ਪਾਰਟ ਸੈਕਿੰਡ ਰਹੇਗਾ। ਫਰਸਟ ਪਾਰਟ ਵਿੱਚ ਅਸੀਂ ਈਵਨ ਨੰਬਰ ਤੱਕ ਕਲੀਅਰ ਕੀਤਾ ਸੀਗਾ। ਸੈਕਿੰਡ ਪਾਰਟ ਅਸੀਂ ਸਟਾਰਟ ਕਰਾਂਗੇ ਓਡ ਨੰਬਰ। ਓਡ ਨੰਬਰ ਨੂੰ ਅਗਰ ਪੰਜਾਬੀ ਦੇ ਵਿੱਚ ਕੀ ਕਿਹਾ ਜਾਂਦਾ ਹੈ? ਪੰਜਾਬੀ ਵਿੱਚ ਇਸ ਨੂੰ ਟਾਂਗ ਸੰਖਿਆ ਕਿਹਾ ਜਾਂਦਾ ਹੈ। ਮੈਂ ਫਿਰ ਤੋਂ ਬੋਲਾਂਗੀ, ਤੁਸੀਂ ਇਹਨੂੰ ਇੰਗਲਿਸ਼ ਵਿੱਚ ਹੀ ਕਰਿਓ, ਮੈਥ ਇੰਗਲਿਸ਼ ਵਿੱਚ ਜ਼ਿਆਦਾ ਈਜ਼ੀ ਹੁੰਦਾ ਹੈ। ਅਗਰ ਮੈਂ ਸਿੰਪਲੀ ਓਡ ਨੰਬਰ ਦੀ ਡੈਫੀਨੇਸ਼ਨ ਦਵਾਂ ਕਿ ਓਡ ਨੰਬਰ ਕਹਿੰਦੇ ਕਿਹਨੂੰ ਹੈ, ਅਸੀਂ ਸਿੰਪਲੀ ਕੀ ਪੜ੍ਹਿਆ ਹੈ? ਓਡ ਨੰਬਰ ਉਹ ਨੰਬਰ ਹੁੰਦੇ ਆ ਜੋ ਦੋ ਨਾਲ ਭਾਗ ਨਹੀਂ ਹੁੰਦੇ, ਮਤਲਬ ਇੱਕ, ਤਿੰਨ, ਪੰਜ, ਸੱਤ, ਨੌ, ਸੋ ਔਨ ਜਿਹੜੇ ਚੱਲਦੇ ਰਹਿੰਦੇ ਆ, ਉਹ ਕੀ ਹੁੰਦੇ ਆ? ਓਡ ਨੰਬਰ ਹੁੰਦੇ ਆ। ਬਟ ਹੁਣ ਇੱਥੋਂ ਦਾ ਕੰਮ ਨਹੀਂ ਚੱਲਣਾ, ਸਾਨੂੰ ਇਹਦੇ ਬਾਰੇ ਡਿਟੇਲ ਵਿੱਚ ਵੀ ਪੜ੍ਹਨਾ ਪਏਗਾ। ਸਭ ਤੋਂ ਪਹਿਲਾਂ ਮੈਂ ਓਡ ਨੰਬਰ ਦੀ ਡੈਫੀਨੇਸ਼ਨ ਤੇ ਆਵਾਂ। Odd number are defined as any number which cannot be divided by two. ਉਹ ਨੰਬਰ ਜਿਹੜੇ ਦੋ ਦੇ ਨਾਲ ਬਿਲਕੁਲ ਵੀ ਭਾਗ ਨਹੀਂ ਹੁੰਦੇ, ਉਹ ਕੀ ਹੁੰਦੇ ਆ? ਓਡ ਨੰਬਰ ਹੁੰਦੇ ਆ। ਇਨ ਅਦਰ ਵਰਡ, ਦੂਸਰੇ ਵਰਡ ਵਿੱਚ ਕੀ ਕਵਾਂਗੇ? Number in the form of, ਕਿਹੜੀ ਫਾਰਮ 'ਚ? two k plus one, where k ਜਿਹੜਾ ਹੈ z ਹੋਏਗਾ, z ਮਤਲਬ ਜਿਹੜੇ ਇੰਟੀਜਰ ਹੋਣਗੇ, ਕਾਲਡ ਓਡ ਨੰਬਰ। ਲਾਈਨ ਦਿਖਣ ਨੂੰ ਬਹੁਤ ਵੱਡੀ ਲੱਗ ਰਹੀ ਹੈ, ਚਲੋ ਮੈਂ ਸਿੰਪਲ ਭਾਸ਼ਾ ਦੇ ਅੰਦਰ ਸਮਝਾ ਦਾਂ। ਕਹਿੰਦਾ ਓਡ ਨੰਬਰ ਉਹ ਨੰਬਰ ਹੋਣਗੇ ਜਿਹੜੇ ਕਿਹੜੀ ਫਾਰਮ 'ਚ ਹੋਣਗੇ? two k plus one ਦੀ ਫਾਰਮ 'ਚ ਹੋਣਗੇ। ਹੁਣ k ਕਿਹਨੂੰ ਬਿਲੋਂਗ ਕਰਦਾ ਹੈ? ਜਿਹੜਾ k number ਹੈ ਉਹ ਕਿਹਨੂੰ ਹੈ? K ਕੋਈ ਵੀ ਇੰਟੀਜਰ ਹੋ ਸਕਦਾ, ਇੱਕ ਹੋ ਸਕਦਾ, ਦੋ ਹੋ ਸਕਦਾ, ਤਿੰਨ ਹੋ ਸਕਦਾ, ਚਾਰ ਹੋ ਸਕਦੇ, ਪੰਜ, ਛੇ, ਕੋਈ ਵੀ ਇੰਟੀਜਰ ਜਿਹੜਾ k ਹੋਵੇਗਾ। ਅਗਰ ਮੈਂ ਇਹਦੇ ਵਿੱਚ ਇੱਕ ਪੁੱਟ ਕਰਾਂ, ਲੈਟ k ਦਾ ਮੁੱਲ ਇੱਕ ਪੁੱਟ ਕੀਤਾ, ਅਗਰ ਮੈਂ k ਦਾ ਮੁੱਲ ਇੱਕ ਪੁੱਟ ਕੀਤਾ, ਦੋ ਦਾ ਦੋ ਆ ਗਿਆ। K ਜਿਹੜਾ ਕਿੰਨਾ ਆਇਆ ਨਾ? ਇੱਕ ਆਇਆ ਨਾ, ਜਮਾ ਇੱਕ। ਸਭ ਤੋਂ ਪਹਿਲਾਂ ਕੀ ਹੁੰਦੀ ਹੈ? ਡਿਵਾਈਡ, ਫਿਰ ਕੀ ਹੁੰਦੀ ਹੈ? ਗੁਣਾ। ਇਹਦਾ ਮਤਲਬ ਕੀ ਹੈ? ਸਭ ਤੋਂ ਪਹਿਲਾਂ ਗੁਣਾ ਹੋਣੀ ਹੈ। ਦੋ ਗੁਣਾ ਇੱਕ ਦੋ, ਜਮਾ ਇੱਕ, ਦੋ ਤੇ ਕਿੰਨਾ ਹੋ ਗਿਆ? ਤਿੰਨ ਹੋ ਗਿਆ। ਮਤਲਬ ਕਹਿਣ ਦਾ ਕਹਿੰਦਾ ਅਗਰ ਇਸ ਫਾਰਮੂਲੇ ਵਿੱਚ ਤੁਸੀਂ ਕਿਹੜਾ ਮਰਜ਼ੀ ਇੰਟੀਜਰ ਭਰਦੇ ਹੋ ਨਾ, two k plus one ਚ ਕੀ ਮਰਜ਼ੀ ਭਰੋਗੇ, ਤੁਹਾਡਾ ਅਗਲਾ ਨੰਬਰ ਵੀ ਕੀ ਆਣਾ ਹੈ? ਓਡ ਆਣਾ ਹੈ। ਤੁਸੀਂ ਦੋ ਭਰ ਕੇ ਦੇਖ ਲਓ। Let k is equal to ਦੋ, ਦੋ k ਜਿਹੜਾ ਕੀ ਪੁੱਟ ਕੀਤਾ? ਦੋ ਜਮਾ ਇੱਕ, ਪਹਿਲਾਂ ਗੁਣਾ ਹੁੰਦੀ ਹੈ, ਦੋ ਦੋ ਜਾਂ ਚਾਰ ਪਲੱਸ ਇੱਕ ਕਿੰਨਾ ਆ ਗਿਆ? ਪੰਜ। ਇਹ ਵੀ ਕੀ ਆ ਗਿਆ? ਪੰਜ ਕੀ ਹੈ? ਓਡ ਨੰਬਰ ਹੈ। ਕਹਿੰਦਾ ਤੁਸੀਂ two k plus one ਦੀ ਫਾਰਮ ਵਿੱਚ ਅਸੀਂ ਓਡ ਨੰਬਰ ਨੂੰ ਕਿੱਦਾਂ ਰਿਪਰੈਜ਼ੈਂਟ ਕਰ ਸਕਦੇ? ਪੇਪਰ 'ਚ ਪੁੱਛਿਆ ਜਾ ਸਕਦਾ ਹੈ। ਓਡ ਨੰਬਰ ਕਿਹੜੀ ਫਾਰਮ 'ਚ ਹੁੰਦਾ ਹੈ? ਯਾਦ ਰੱਖਣਾ, two k plus one ਦੀ ਫਾਰਮ 'ਚ ਹੁੰਦਾ ਹੈ, ਜਿੱਥੇ ਜਿਹੜਾ k ਕਿਹਨੂੰ ਬਿਲੋਂਗ ਕਰਦਾ ਹੈ? ਕਿਸੇ ਵੀ ਇੰਟੀਜਰ ਨੂੰ ਬਿਲੋਂਗ ਕਰਦਾ ਹੈ। ਇਹ ਸੀਗੀ ਓਡ ਨੰਬਰ ਦੀ ਡੈਫੀਨੇਸ਼ਨ। ਇੱਕ ਰਿਜ਼ਲਟ ਹੈ, ਕਹਿੰਦਾ ਤੁਸੀਂ ਓਡ ਪਲੱਸ ਓਡ ਕਰੋ ਤੇ ਈਵਨ ਆਂਦਾ ਹੈ। ਪਹਿਲਾਂ ਓਡ ਨੰਬਰ ਲਿਖ ਲਈਏ, ਇੱਕ, ਤਿੰਨ, ਪੰਜ, ਸੱਤ, ਨੌ, ਕੋਈ ਵੀ ਦੋ ਨੰਬਰ ਚੁੱਕ ਲਓ, ਠੀਕ ਹੈ।
ਐਡ ਕੀ ਹੈ? ਕੋਈ ਵੀ ਦੋ ਨੰਬਰ ਚੁੱਕੇ, ਮੈਂ ਇੱਕ ਪਲੱਸ ਤਿੰਨ ਕੀਤਾ, ਕਿੰਨਾ ਆ ਗਿਆ? ਚਾਰ। ਜਦੋਂ ਵੀ ਅਸੀਂ ਦੋ ਓਡ ਨੰਬਰ ਦੀ ਜਮ੍ਹਾਂ ਕਰਨੇ ਹੈ, ਉਹਦੇ ਵਿੱਚ ਕੀ ਆਂਦਾ ਹੈ? ਈਵਨ ਨੰਬਰ ਆਂਦਾ ਹੈ। ਓਡ ਮਾਈਨਸ ਓਡ, ਜਦੋਂ ਅਸੀਂ ਦੋ ਓਡ ਨੂੰ ਮਾਈਨਸ ਕਰੀਏ, ਠੀਕ ਹੈ, ਮੈਂ ਤਿੰਨ ਤੇ ਇੱਕ ਨੂੰ ਚੁੱਕ ਲਿਆ, ਤਿੰਨ ਮਾਈਨਸ ਇੱਕ ਕਿੰਨਾ ਆ ਗਿਆ? ਦੋ ਆ ਗਿਆ। ਦੋ ਵੀ ਕੀ ਹੈ? ਈਵਨ ਨੰਬਰ ਹੈ, ਆ ਗਿਆ ਨਾ ਈਵਨ। ਕਹਿੰਦਾ ਜਦੋਂ ਵੀ ਅਸੀਂ ਦੋ ਓਡ ਨੂੰ ਮਾਈਨਸ ਕਰਨੇ ਹੈ, ਸਾਨੂੰ ਕੀ ਆਂਦਾ ਹੈ? ਈਵਨ ਆਂਦਾ ਹੈ। ਉਸ ਤੋਂ ਬਾਅਦ ਕਹਿਤਾ ਓਡ ਗੁਣਾ ਓਡ, ਓਡ ਦੀ ਓਡ ਨਾਲ ਗੁਣਾ, ਤੁਸੀਂ ਇਹਨੂੰ ਕਰ ਲਓ, ਪੰਜ ਗੁਣਾ ਤਿੰਨ ਕਿੰਨਾ ਗਿਆ? ਪੰਦਰਾਂ। ਇਹ ਕਿ ਪੰਦਰਾਂ ਕੌਣ ਹੈ? ਓਡ ਨੰਬਰ ਹੈ। ਅਗਰ ਤੁਸੀਂ ਤਿੰਨ ਨੂੰ ਕਰਕੇ ਦੇਖ ਲਓ, ਤਿੰਨ ਗੁਣਾ ਇੱਕ ਕਿੰਨਾ ਆ ਗਿਆ? ਤਿੰਨ। ਕਹਿੰਦਾ ਜਦੋਂ ਵੀ ਅਸੀਂ ਓਡ ਨੰਬਰ ਦੀ ਗੁਣਾ ਕਰਨੇ ਆ, ਸਾਨੂੰ ਕੀ ਆਂਦਾ ਹੈ? ਓਡ ਨੰਬਰ ਆਂਦਾ ਹੈ। ਉਸ ਤੋਂ ਬਾਅਦ ਕਹਿੰਦਾ ਤੁਸੀਂ ਓਡ ਹੋਰ ਓਡ ਨੂੰ ਡਿਵਾਈਡ ਕਰੋਗੇ ਤੇ ਓਡ ਹੀ ਆਏਗਾ, ਠੀਕ ਹੈ। ਓਡ ਹੋਰ ਓਡ ਨੂੰ ਡਿਵਾਈਡ ਕਰੋਗੇ, ਓਡ ਆਏਗਾ। ਫੋਰ ਐਗਜ਼ਾਮਪਲ, ਤੁਸੀਂ ਪੰਜ ਹੋਰ ਪੰਦਰਾਂ ਨੂੰ ਭਾਗ ਕਰਕੇ ਦੇਖ ਲਓ, ਹੈ ਨਾ, ਪੰਜ ਹੋਰ ਪੰਦਰਾਂ ਨੂੰ ਭਾਗ ਕਰ ਲਓ ਤਾਂ ਕੀ ਆਏਗਾ ਤੁਹਾਡੇ ਕੋਲ? ਕੀ ਆਨਸਰ ਆਏਗਾ? ਓਡ ਹੀ ਆਨਸਰ ਆਏਗਾ। ਇਹ ਸੀਗਾ ਇੱਕ ਫਾਰਮੂਲਾ। ਪੇਪਰ 'ਚ ਕੀ ਕਰਦਾ, ਚਾਰ ਲਾਈਨਾਂ ਦੇ ਦਿੰਦੇ ਆ। ਜੇ ਫੋਰ ਐਗਜ਼ਾਮਪਲ ਦੇਤੀ ਟੂ ਕੇ ਪਲੱਸ ਵਨ ਦੀ ਇੱਕ ਲਾਈਨ ਦੇਤੀ, ਇੱਕ ਦੇਤੀ ਕਿ ਓਡ ਨੂੰ ਓਡ ਨਾਲ ਭਾਗ ਕਰਕੇ ਕੀ ਈਵਨ ਆਂਦਾ ਹੈ, ਇਹ ਕੀ ਉਹ ਗਲਤ ਹੋਏਗਾ। ਇਸ ਤਰੀਕੇ ਤੁਸੀਂ ਦੋ ਤਿੰਨ ਆਪਣੇ ਮਨੋਂ ਰਕਮਾਂ ਚੂਜ਼ ਕਰਕੇ, ਐਗਜ਼ਾਮਪਲ ਲੈ ਕੇ ਤੁਸੀਂ ਇਹਨੂੰ ਦੇਖ ਸਕਦੇ ਹੋ, ਠੀਕ ਹੈ। ਰਿਜ਼ਲਟ ਨੂੰ ਯਾਦ ਰੱਖਣਾ ਹੈ। ਉਸ ਤੋਂ ਬਾਅਦ ਲਿਸਟ ਆਫ ਓਡ ਨੰਬਰ ਤੁਸੀਂ ਕਿੱਦਾਂ ਯਾਦ ਕਰੋਗੇ? ਤੁਹਾਨੂੰ ਮੈਂ ਇੱਕ ਟ੍ਰਿਕ ਕਰਵਾ ਦਿੰਨੀ ਹੈ, ਜਿਸ ਤਰੀਕੇ ਨਾਲ ਤੁਸੀਂ ਇਹ ਚੀਜ਼ ਪਤਾ ਕਰ ਸਕਦੇ ਹੋ ਕਿ ਇੱਕ ਤੋਂ ਲੈ ਕੇ ਪੰਜਾਹ ਨੰਬਰ ਵਿੱਚ ਕਿੰਨੇ ਓਡ ਨੰਬਰ ਆਉਂਦੇ ਆ, ਇੱਕ ਤੋਂ ਲੈ ਕੇ ਸੌ ਨੰਬਰ ਵਿੱਚ ਕਿੰਨੇ ਆਉਂਦੇ ਆ। ਦੇਖੋ, ਤੁਸੀਂ ਕੀ ਕਰਨਾ ਹੈ, ਇਹਦਾ ਇੱਕ ਫਾਰਮੂਲਾ ਯਾਦ ਕਰਨਾ ਹੈ n by two ਦਾ ਹੀ। N by two, n ਦਾ ਮਤਲਬ ਕੀ ਹੁੰਦਾ ਹੈ? ਨੰਬਰ। ਕਿਸ ਨੰਬਰ ਦੀ ਗੱਲ ਕੀਤੀ ਹੈ? ਨੰਬਰ ਕਿੰਨਾ ਹੈ? ਪੰਜਾਹ। ਪੰਜਾਹ ਨੂੰ ਦੋ ਨਾਲ ਭਾਗ ਕੀਤਾ, ਕਿੰਨਾ ਆ ਗਿਆ? ਪੱਚੀ। ਇੱਥੇ ਕਿੰਨਾ ਆ ਗਿਆ? ਪੱਚੀ। ਜਾਂ ਤੁਸੀਂ ਇਦਾਂ ਯਾਦ ਕਰ ਸਕਦੇ ਹੋ ਕਿ ਕਿਸੇ ਵੀ ਨੰਬਰ ਦਾ ਅਸੀਂ ਕਿਹੜਾ ਹਿੱਸਾ ਲੈਣਾ ਹੈ? ਅੱਧਾ ਹਿੱਸਾ। ਅਸੀਂ ਕਿਹੜਾ ਹਿੱਸਾ ਲੈਣਾ ਹੈ? ਹਾਫ ਹਿੱਸਾ। ਮਤਲਬ ਕਿ ਅਗਰ ਮੈਂ ਕਹਾਂ ਪੰਜਾਹ ਦਾ ਅੱਧਾ ਕਿੰਨਾ ਹੋ ਗਿਆ? ਪੱਚੀ ਹੋ ਗਿਆ। ਸੌ ਦਾ ਅੱਧ ਕਿੰਨਾ ਹੋ ਗਿਆ? ਪੰਜਾਹ ਹੋ ਗਿਆ। ਦੋ ਸੌ ਦਾ ਅੱਧ ਕਿੰਨਾ ਹੋ ਗਿਆ? ਸੌ ਹੋ ਗਿਆ। ਤਿੰਨ ਸੌ ਦਾ ਅੱਧ ਕਿੰਨਾ ਹੋ ਗਿਆ? ਡੇਢ ਸੌ ਹੋ ਗਿਆ। ਪੰਜ ਸੌ ਦਾ ਅੱਧ ਢਾਈ ਸੌ, ਢਾਈ ਸੌ, ਪੰਜ ਸੌ ਹੋ ਗਿਆ। ਹਜ਼ਾਰ ਦਾ ਅੱਧ ਪੰਜ ਸੌ ਹੋ ਗਿਆ। ਦਸ ਹਜ਼ਾਰ ਦਾ ਅੱਧ ਪੰਜ ਹਜ਼ਾਰ ਹੋ ਗਿਆ। ਇਸ ਤਰੀਕੇ ਨਾਲ ਤੁਸੀਂ ਕੀ ਕਰ ਸਕਦੇ ਹੋ? ਨੰਬਰ ਆਫ ਓਡ ਨੰਬਰ ਨੂੰ ਗਿਣ ਸਕਦੇ ਹੋ। ਵੈਸੇ ਦਾ ਫਾਰਮੂਲਾ ਕੀ ਹੁੰਦਾ ਹੈ? N by two ਹੁੰਦਾ ਹੈ। ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ ਕਿ ਤੁਸੀਂ ਹਾਫ ਨੰਬਰ ਉਹਦਾ ਕੀ ਕਰ, ਜਿੰਨਾ ਪੇਪਰ 'ਚ ਨੰਬਰ ਪੁੱਛਿਆ ਜਾਵੇਗਾ। ਫੋਰ ਐਗਜ਼ਾਮਪਲ, ਪੇਪਰ 'ਚ ਪੁੱਛਿਆ ਗਿਆ ਦੋ ਸੌ, ਤੁਸੀਂ ਦੋ ਸੌ ਦਾ ਕੀ ਕਹਿਣਾ? ਸੌ। ਪਰ ਸੌ ਕੀ ਹੋ ਜਾਏਗਾ? ਆਨਸਰ ਹੋ ਜਾਏਗਾ, ਠੀਕ ਹੈ। ਪੇਪਰ 'ਚ ਕਿੱਦਾਂ ਆਉਂਦਾ ਹੈ ਕਿ ਇੱਕ ਤੋਂ ਲੈ ਕੇ ਪੰਜਾਹ ਦੇ ਵਿੱਚ ਕਿੰਨੇ ਓਡ ਨੰਬਰ ਆਉਂਦੇ ਆ, ਇੱਕ ਤੋਂ ਲੈ ਕੇ ਸੌ ਦੇ ਵਿੱਚ ਕਿੰਨੇ ਓਡ ਨੰਬਰ ਆਉਂਦੇ, ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ। ਉਸ ਤੋਂ ਬਾਅਦ ਟਾਈਪ ਆਫ ਓਡ ਨੰਬਰ ਦੀ ਗੱਲ ਕੀਤੀ ਜਾਵੇ, ਠੀਕ ਹੈ, ਟਾਈਪ ਦੋ ਤਰ੍ਹਾਂ ਨਾਲ ਓਡ ਨੰਬਰ ਨੂੰ ਵੰਡਿਆ ਜਾਂਦਾ ਹੈ। ਕੰਸੈਕਿਊਟਿਵ ਔਰ ਕੰਪੋਜ਼ਿਟ ਨੰਬਰ ਨਾਲ ਤਰੀਕੇ ਨਾਲ ਓਡ ਨੰਬਰ ਨੂੰ ਵਰਤਿਆ ਵੰਡਿਆ ਜਾਂਦਾ ਹੈ, ਠੀਕ ਹੈ। ਤੁਸੀਂ ਇੱਥੇ ਕੁਝ ਜ਼ਿਆਦਾ ਨਹੀਂ ਯਾਦ ਕਰਨਾ ਤੇ ਫਾਰਮੂਲੇ ਹੁੰਦੇ ਆ। ਫਸਟ ਦਾ ਫਾਰਮੂਲਾ ਹੁੰਦਾ ਹੈ A ਔਰ A two, ਬਸ। ਅਗਰ ਪੇਪਰ 'ਚ A ਔਰ A two ਆਏਗਾ, ਤੁਸੀਂ ਇਹ ਚੀਜ਼ ਯਾਦ ਰੱਖਣੀ ਦਾ ਹੁਣ ਮਤਲਬ ਕੀ ਹੈ। In A is a odd number, A ਕੀ ਹੋਏਗਾ? ਤੁਹਾਡਾ ਕੋਈ ਵੀ ਨੰਬਰ ਹੋਏਗਾ। ਕਹਿੰਦਾ ਕਿ ਅਗਰ ਤੁਸੀਂ A ਵਿੱਚ ਕੋਈ ਓਡ ਨੰਬਰ ਫਿਲ ਕਰਦੇ ਹੋ, A ਦੀ ਕੋਈ ਵੈਲਿਊ ਓਡ ਨੰਬਰ ਫਿਲ ਕਰਦੇ ਹੋ, ਤੁਹਾਡੀ ਨੈਕਸਟ ਵੀ ਕੀ ਆਏਗੀ? ਓਡ ਨੰਬਰ ਹੀ ਆਏਗੀ। ਫੋਰ ਐਗਜ਼ਾਮਪਲ ਲੈ ਕੇ ਦੇਖਦੇ ਹਾਂ, ਮੇਰੇ ਕੋਲ ਓਡ ਨੰਬਰ ਕਿਹੜੇ ਹੁੰਦੇ? ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ, ਠੀਕ ਹੈ? ਇਸ ਤਰੀਕੇ ਨਾਲ। ਮੈਂ ਫਾਰਮੂਲਾ ਕੀ ਹੈ? A ਤੇ A ਦੋ। ਇਹਦੇ ਵਿੱਚੋਂ ਮੈਂ ਕੋਈ A ਚੁੱਕ ਲਓ, let A is equal to ਤਿੰਨ। ਮੈਂ ਤਿੰਨ ਨੰਬਰ ਚੂਜ਼ ਕੀਤਾ। A ਦਾ ਕਿੰਨਾ ਆ ਗਿਆ? ਤਿੰਨ। A ਜਗ੍ਹਾ ਤਿੰਨ ਜਮਾ ਦੋ ਕਿੰਨਾ ਆ ਗਿਆ? ਤਿੰਨ ਤੇ ਪੰਜ ਆ ਗਿਆ ਨਾ, ਦੋ ਨੰਬਰ ਇਹੀ। ਕਹਿੰਦਾ ਅਗਰ ਤੁਸੀਂ A ਨੂੰ ਇੱਕ ਨੂੰ A ਨੂੰ ਤਿੰਨ ਮੰਨਦੇ ਹੋ ਜਾਂ ਇੱਕ ਵਿੱਚ ਇੱਕ ਐਸਾ ਓਡ ਨੰਬਰ ਫਿਲ ਕਰਦੇ ਹੋ ਔਰ ਉਹਦੇ ਵਿੱਚ ਦੋ ਜੋੜਦੇ ਹੋ, ਤੁਹਾਡਾ ਅਗਲਾ ਕੀ ਆ ਜਾਏਗਾ? ਓਡ ਨੰਬਰ ਆ ਜਾਏਗਾ। ਤੁਸੀਂ ਸੱਤ ਨੂੰ ਦੇਖ ਲਓ। ਅਗਰ ਤੁਸੀਂ A ਜਗ੍ਹਾ ਸੱਤ ਪੁੱਟ ਕਰਦੇ ਹੋ, A ਕਿੰਨਾ ਹੋ ਗਿਆ? ਸੱਤ। A ਦੋ ਕਿੰਨਾ ਹੋ ਗਿਆ? ਸੱਤ ਦੋ ਕਿੰਨਾ ਹੋ ਗਿਆ? ਨੌਂ ਆ ਗਿਆ ਨਾ, ਸੱਤ ਹੋਰ ਨੌਂ। ਇਹਦਾ ਮਤਲਬ ਕੀ ਹੋ ਗਿਆ? A and A two consecutive ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਅਗਰ ਤੁਸੀਂ A ਵਿੱਚ ਕੋਈ ਓਡ ਨੰਬਰ ਪੁੱਟ ਕਰਦੇ ਹੋ, ਇਹਦੇ ਵਿੱਚ ਕੋਈ ਓਡ ਨੰਬਰ ਭਰਦੇ ਹੋ, ਤੁਹਾਡਾ ਨੈਕਸਟ ਵੀ ਕੀ ਆਂਦਾ ਹੈ? ਓਡ ਨੰਬਰ। ਅਸੀਂ ਗੱਲ ਕਰਾਂਗੇ composite odd number. Composite odd number ਕੀ ਹੁੰਦੇ ਨੇ? ਪਹਿਲੇ ਡੈਫੀਨੇਸ਼ਨ ਤੇ ਆਨੇ ਆ। A composite odd number is the positive odd integer. ਉਹ ਨੰਬਰ ਜਿਹੜੇ ਓਡ ਹੋਣ ਔਰ ਕਿਹੜੇ ਹੋਣ? ਪੋਜ਼ਿਟਿਵ ਹੋਣ, that is formed by multiplying two smaller positive integer or multiplying the number with one. ਕਹਿੰਦਾ ਜਿਹਦੇ ਦੋ ਸਮਾਲਰ ਕੀ ਹੋਣ? ਇੰਟੀਜਰ ਹੋਣ, ਮਲਟੀਪਲਸ ਹੋਣ। ਮਤਲਬ ਕਹਿਣ ਦਾ ਦੇਖੋ, ਹੁਣ ਇਹਨੇ ਕੀ ਕਿਹਾ? ਓਡ। ਪਹਿਲਾਂ ਅਸੀਂ ਓਡ ਨੰਬਰ ਚੂਜ਼ ਕਰ ਲਈ। ਸਾਨੂੰ ਪਤਾ ਹੈ ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ, ਤੇਰਾਂ, ਇਸ ਤਰ੍ਹਾਂ ਨਾਲ ਓਡ ਨੰਬਰ ਚੱਲਦੇ ਆ। ਮੈਂ ਇੱਥੇ ਤੱਕ ਪੰਦਰਾਂ ਤੱਕ ਓਡ ਨੰਬਰ ਲੈ ਲਈ। ਹੁਣ ਤੁਸੀਂ ਕਿੱਦਾਂ ਚੈੱਕ ਕਰੋਗੇ ਕਿ ਇਹਦੇ ਵਿੱਚੋਂ ਕਿਹੜਾ ਕੰਪੋਜ਼ਿਟ ਓਡ ਨੰਬਰ ਹੈ? ਅਗਰ ਮੈਂ ਇੱਕ ਦਾ ਕਰਾਂ, ਤੁਹਾਨੂੰ ਪਤਾ ਇੱਕ ਕਿੱਦਾਂ ਬਣਦਾ? ਇੱਕ ਗੁਣਾ ਇੱਕ, ਹੋਰ ਕੋਈ ਵੀ ਤਰੀਕੇ ਨਾਲ ਇੱਕ ਨਹੀਂ ਬਣਦਾ। ਉਸ ਤੋਂ ਬਾਅਦ ਮੈਂ ਤਿੰਨ ਦੀ ਕਰਾਂ, ਤਿੰਨ ਕਿੱਦਾਂ ਬਣੇਗਾ? ਤਿੰਨ ਗੁਣਾ ਇੱਕ ਜਾਂ ਇੱਕ ਗੁਣਾ ਤਿੰਨ, ਦੋਨਾਂ ਦਾ ਮਤਲਬ ਸੇਮ ਹੈ। ਅਗਰ ਤੁਸੀਂ A ਗੁਣਾ B ਕਰਦੇ ਹੋ ਤਾਂ ਵੀ ਉਹ A B ਆਉਂਦਾ ਹੈ, B ਗੁਣਾ A ਕਰਦੇ ਹੋ ਤਾਂ ਵੀ ਉਹ A B ਆਉਂਦਾ ਹੈ। ਦੋਨਾਂ ਮਤਲਬ ਕੀ ਹੈ? ਸੇਮ। ਮਤਲਬ ਕਿ ਤਿੰਨ ਵੀ ਨਹੀਂ ਹੈ। ਅਗਰ ਮੈਂ ਪੰਜ ਦੀ ਗੱਲ ਕਰਾਂ, ਪੰਜ ਇੱਕ ਆਪਣੇ ਟੇਬਲ 'ਚ ਆਉਂਦਾ ਹੈ ਔਰ ਇੱਕ ਇੱਕ ਦੇ ਟੇਬਲ 'ਚ ਆਉਂਦਾ ਹੈ, ਇਸ ਕਰਕੇ ਪੰਜ ਵੀ ਨਹੀਂ ਹੈ। ਫਿਰ ਮੈਂ ਸੱਤ ਦੀ ਗੱਲ ਕਰਾਂ, ਸੱਤ ਵੀ ਇਸੇ ਤਰ੍ਹਾਂ ਹੈ, ਠੀਕ ਹੈ, ਇਹ ਵੀ ਨਹੀਂ। ਹੁਣ ਨੌਂ ਕਿਉਂ ਹੈ? ਕਿਉਂਕਿ ਨੌਂ ਜਿਹੜਾ ਹੈ ਇੱਕ ਦੇ ਟੇਬਲ 'ਚ ਵੀ ਆਉਂਦਾ ਹੈ, ਆਪਣੇ ਟੇਬਲ 'ਚ ਵੀ ਆਉਂਦਾ ਹੈ, ਉਹ ਤਿੰਨ ਤਿੰਨ ਜਾਂ ਨੌਂ ਵੀ ਆਉਂਦਾ ਹੈ। ਗਿਆਰਾਂ ਵੀ ਨਹੀਂ ਆਉਂਦਾ। ਗਿਆਰਾਂ ਦਾ ਕੀ ਬਣਦਾ? ਗਿਆਰਾਂ ਗੁਣਾ ਇੱਕ ਜਾਂ ਇੱਕ ਗੁਣਾ ਗਿਆਰਾਂ। ਤੇਰਾਂ ਦਾ ਵੀ ਤੇਰਾਂ ਗੁਣਾ ਇੱਕ ਜਾਂ ਇੱਕ ਗੁਣਾ ਤੇਰਾਂ। ਪੰਦਰਾਂ ਦਾ ਕੀ ਬਣੇਗਾ? ਤਿੰਨ ਗੁਣਾ ਪੰਜ ਚ ਪੰਦਰਾਂ ਆਉਂਦਾ ਹੈ, ਪੰਦਰਾਂ ਏਕਮ ਪੰਦਰਾਂ ਜੇ ਪੰਦਰਾਂ ਆਉਂਦਾ ਹੈ, ਹੈਨਾ? ਉਹਨੇ ਸਾਫ਼ ਕਹਿਤਾ ਸੀਗਾ ਕਿ ਜਿਹਦੇ ਦੋ ਮਲਟੀਪਲ ਸਮਾਲਰ ਪੋਜ਼ਿਟਿਵ ਇੰਟੀਜਰ ਹੋਣਗੇ, ਉਹ ਕਿਹਦੇ ਅੰਦਰ ਆਉਂਦੇ ਆ? ਕੰਪੋਜ਼ਿਟ ਓਡ ਨੰਬਰ ਦੇ ਅੰਦਰ ਆਉਂਦੇ। ਕਹਿਣ ਦਾ ਭਾਵ ਹੋ ਗਿਆ ਜਿਹੜੇ ਪ੍ਰਾਈਮ ਨੰਬਰ ਨਹੀਂ ਹੁੰਦੇ, ਠੀਕ ਹੈ, ਉਹ ਨਹੀਂ ਆਣਗੇ। ਤੁਹਾਨੂੰ ਪਤਾ, ਠੀਕ ਹੈ ਨਾ, ਜਿਹੜੇ ਪ੍ਰਾਈਮ ਜਿਹਦਾ ਇੱਕ ਆਪਣਾ ਇੱਕ ਫੈਕਟਰ ਹੁੰਦਾ ਹੈ ਔਰ ਆਪਣੇ ਨਾਲ ਗੁਣਾ ਹੁੰਦੇ, ਉਹ ਵਾਲੇ ਨਹੀਂ ਆਣਗੇ। ਬਾਕੀ ਸਾਰੇ ਕਿਹਦੇ ਅੰਦਰ ਆਣਗੇ? ਕੰਪੋਜ਼ਿਟ ਓਡ ਨੰਬਰ ਦੇ ਅੰਦਰ ਆਣਗੇ। ਇੱਕ ਐਮਸੀਕਿਊਜ਼ ਨੂੰ ਸੋਲਵ ਕਰਦੇ ਆ।
Find the sum of smallest and the largest three digit odd number are also prove that is divisible by two. ਜਦੋਂ ਇਦਾਂ ਦੀ ਡੈਫੀਨੇਸ਼ਨਸ ਆਉਂਦੀ ਹੈ ਨਾ, ਤੁਸੀਂ ਕੀ ਕਰਨਾ ਹੁੰਦਾ, ਇੱਕ ਇੱਕ ਲਾਈਨ ਨੂੰ ਚੁੱਕ ਕੇ ਲਿਖ ਲਓ। ਜਿਵੇਂ ਪਹਿਲਾਂ ਕੀ ਕਿਹਾ ਹੈ? ਫਾਈਂਡ ਦਾ ਸਮ। ਸਮ ਦਾ ਮਤਲਬ ਕੀ ਹੈ? ਜਮਾ। ਇਹਨਾਂ ਲੱਗ ਗਿਆ ਪਤਾ ਇੱਥੇ ਜਮਾ ਕਰਨੀ ਹੈ। The smallest and largest three digit odd number. ਕਿਹੜਾ ਨੰਬਰ ਮੰਗਿਆ? ਓਡ। ਪਹਿਲਾਂ ਕੀ ਮੰਗਿਆ? ਸਮਾਲ। ਮੈਂ ਸਮਾਲ ਲਿਖ ਲਿਆ। ਮੈਨੂੰ ਪਤਾ ਹੈ ਤਿੰਨ ਨੰਬਰਾਂ ਦਾ। ਹੁਣ ਹਜ਼ਾਰ ਹੈ, ਹਜ਼ਾਰ ਕੀ ਹੋ ਗਏ? ਇੱਕ, ਦੋ, ਤਿੰਨ, ਚਾਰ। ਇਹ ਚਾਰ ਨੰਬਰ ਦਾ ਹੋ ਗਿਆ ਹਜ਼ਾਰ ਤੋਂ, ਹੈ ਨਾ? ਬਟ ਉਸ ਤੋਂ ਬਾਅਦ ਨੌ ਸੌ ਨੜਿਨਵੇਂ, ਇਹ ਵੱਡਾ ਹੋ ਗਿਆ, ਹੈ ਨਾ? ਉਸ ਤੋਂ ਕੀ ਪਹਿਲਾਂ ਸਮਾਲੈਸਟ ਲੈਣਾ ਹੈ। ਸਮਾਲੈਸਟ ਦਾ ਮਤਲਬ ਕੀ ਹੋ ਗਿਆ? ਜਿਵੇਂ ਸੌ, ਸੌ, ਸੌ ਤੋਂ ਉੱਪਰ ਕਿੰਨਾ ਆ ਗਿਆ? ਇੱਕ ਸੌ ਇੱਕ। ਇਹ ਵਾਲੀ ਚੀਜ਼ ਪਹਿਲਾਂ ਸਿੱਖ ਲਓ। ਸੌ ਤਿੰਨ ਨੰਬਰ ਨੰਬਰ ਹੈ। ਤੁਹਾਨੂੰ ਪਤਾ ਨੜਿਨਵੇਂ ਤੋਂ ਬਾਅਦ ਕੀ ਆਉਂਦਾ ਹੈ? ਦੋ ਨੰਬਰ ਤੋਂ ਬਾਅਦ ਤਿੰਨ ਨੰਬਰ ਤੋਂ ਸ਼ੁਰੂ ਤੋਂ ਛੋਟਾ, ਸਭ ਤੋਂ ਛੋਟਾ ਤਿੰਨ ਨੰਬਰ ਆਹੀ ਹੈ। ਨੜਿਨਵੇਂ ਤੋਂ ਬਾਅਦ ਸੌ ਆਉਂਦਾ ਹੈ। ਇਹ ਤੇ ਹੋ ਗਿਆ ਸਭ ਤੋਂ ਛੋਟਾ, ਬਟ ਸੌ ਦੇ ਪਿੱਛੇ ਕੀ ਹੈ? ਜ਼ੀਰੋ ਹੈ। ਤੁਹਾਨੂੰ ਮੈਂ ਕਿਹਾ ਸੀਗਾ ਜ਼ੀਰੋ, ਦੋ, ਚਾਰ, ਛੇ, ਅੱਠ, ਇਹ ਸਾਰੇ ਕਿਹੜੇ? ਈਵਨ ਹੁੰਦੇ। ਇਸ ਕਿਹਾ ਹੋ ਗਿਆ ਈਵਨ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਇੱਕ ਸੌ ਇੱਕ ਦੀ, ਇਹਦੇ ਪਿੱਛੇ ਇੱਕ ਹੈ। ਜਿਹਦੇ ਪਿੱਛੇ ਇੱਕ, ਤਿੰਨ, ਪੰਜ, ਸੱਤ, ਨੌ ਹੋਵੇ, ਉਹ ਕੀ ਹੁੰਦੇ ਆ? ਓਡ ਹੁੰਦੇ ਆ। ਇਸ ਕਰਕੇ ਸਮਾਲੈਸਟ ਨੰਬਰ ਕੀ ਲੈ ਲਿਆ? ਓਡ। ਉਸ ਤੋਂ ਬਾਅਦ ਹੁਣ ਕੀ ਕਿਹਾ? ਲਾਰਜੈਸਟ। ਲਾਰਜੈਸਟ ਮਤਲਬ ਵੱਡਾ। ਹਜ਼ਾਰ ਕੀ ਆ ਗਿਆ? ਈਵਨ ਹੈ। ਨੌ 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 ਕੀ ਆ ਗਿਆ? ਲਾਰਜੈਸਟ ਓਡ ਨੰਬਰ ਆ ਗਿਆ। ਲਿਖ ਲਿਆ। ਫਿਰ ਉਸ ਤੋਂ ਬਾਅਦ ਕੀ ਕਹਤਾ? ਜੋ ਵੀ ਦੋਨੋਂ ਨੰਬਰ ਹੋਣਗੇ, ਉਹਨਾਂ ਨੂੰ ਜਮਾ ਕਰ ਦਿਓ। ਤੁਸੀਂ ਕੀ ਕਰਤਾ? ਸਮ ਕਰਤਾ ਕਿ ਤੁਸੀਂ ਇੱਕ ਸੌ ਇੱਕ ਚ ਨੌ ਸੌ ਨੜਿਨਵੇਂ ਜੋੜ ਦੇ, ਕਿੰਨਾ ਆ ਗਿਆ? ਇੱਕ ਇੱਕ ਜ਼ੀਰੋ ਜ਼ੀਰੋ। ਲਾਸਟ ਵਿੱਚ ਕਹਿੰਦਾ ਆਲਸੋ ਪ੍ਰੂਵ, ਪ੍ਰੂਵ ਕਰੋ that it is a divisible by two, ਕਿ ਜੋ ਤੁਹਾਡੇ ਕੋਲ ਗਿਆਰਾਂ ਸੌ ਨੰਬਰ ਆਇਆ ਹੈ, ਉਹ ਦੋ ਨਾਲ ਭਾਗ ਹੁੰਦਾ। ਕਰਕੇ ਦੇਖ ਲਓ, ਗਿਆਰਾਂ ਸੌ ਨੂੰ ਦੋ ਨਾਲ ਭਾਗ ਦੇਖ ਲਓ। ਦੋ ਪੰਜ ਜਾਂ ਦਸ, ਜ਼ੀਰੋ ਆ ਗਿਆ। ਦੋ ਪੰਜ ਜਾਂ ਦਸ ਤੇ ਜ਼ੀਰੋ ਦਾ ਜ਼ੀਰੋ। ਇਹ ਕਿੰਨਾ ਆ ਗਿਆ? ਸਾਢੇ ਪੰਜ ਸੌ ਆਨਸਰ ਆ ਗਿਆ। ਹਾਂਜੀ, ਇਹਦਾ ਆਨਸਰ ਕੀ ਆ ਜਾਏਗਾ? ਯੈਸ। ਪੇਪਰ 'ਚ ਇਦਾਂ ਦੇ ਸਵਾਲ ਪੁੱਛੇ ਜਾਂਦੇ ਆ ਸਟੇਟਮੈਂਟ ਵਾਲੇ ਖਾਸ ਕਰਕੇ ਹੁੰਦੇ, ਦਿਖਣ ਨੂੰ ਬਹੁਤ ਸਿੰਪਲ ਹੈ, ਠੀਕ ਹੈ? ਕੁਝ ਨਹੀਂ ਕਰਨਾ, ਜਿੱਦਾਂ ਜਿੱਦਾਂ ਸਟੇਟਮੈਂਟ ਕਹਿੰਦੀ ਰਹਿੰਦੀ ਹੈ, ਤੁਹਾਨੂੰ ਉਦਾਂ ਹੀ ਫੋਲੋ ਕਰਨਾ ਹੈ, ਠੀਕ ਹੈ? ਤੁਸੀਂ ਫੋਲੋ ਕਰਦੇ ਜਾਓਗੇ, ਤੁਹਾਨੂੰ ਆਪਣੇ ਆਪ ਸਮਝ ਆਂਦੀ ਰਹੇਗੀ ਕਿ ਕਿੱਦਾਂ ਹੋਣੇ ਆ, ਠੀਕ ਹੈ? ਸਿੰਪਲ ਹੀ ਸੀਗਾ, ਤਿੰਨ ਓਡ ਨੰਬਰ ਹੋਰ ਤਿੰਨ ਲਾਰਜੈਸਟ ਨੰਬਰ। ਉਸ ਤੋਂ ਬਾਅਦ ਹੈ, ਇਹ ਵੀ ਸਮ ਆਉਂਦੇ ਹੈ, ਇੱਕ ਤੋਂ ਲੈ ਕੇ ਸੌ ਦੇ ਵਿੱਚ ਓਡ ਨੰਬਰ ਦੱਸੋ। ਤੁਹਾਨੂੰ ਮੈਂ ਦੱਸਿਆ ਸੀਗਾ ਨਾ ਓਡ ਨੰਬਰ ਕਿੱਦਾਂ ਪਤਾ ਕਰਦੇ ਆ। ਇੱਕ ਟ੍ਰਿਕ ਦੱਸੀ ਸੀ ਕਿ ਕੋਈ ਵੀ ਓਡ ਨੰਬਰ ਪੁੱਛਿਆ ਜਾਵੇ, ਉਹਦਾ ਕੀ ਕਰ ਦੋ? ਅੱਧ ਕਰ ਦੋ। ਤਾਂ ਕਿੰਨੇ ਓਡ ਨੰਬਰ ਪੁੱਛੇ ਗਏ ਆ? ਸੌ ਪੁੱਛੇ ਗਏ ਆ। ਸੌ ਦਾ ਅੱਧ ਕਿੰਨਾ ਹੋ ਗਿਆ? ਪੰਜਾਹ। ਤੇ ਪੰਜਾਹ ਹੀ ਕੀ ਆ ਗਿਆ? ਆਨਸਰ ਆ ਗਿਆ। ਇੱਕ ਤਰੀਕਾ ਹੋਰ ਹੈ, ਅਗਰ ਤੁਸੀਂ ਫਾਰਮੂਲੇ ਨਾਲ ਕਰਨਾ ਹੈ, ਇਹਦਾ ਫਾਰਮੂਲਾ ਹੁੰਦਾ ਹੈ n by two। ਕੋਈ ਵੀ ਓਡ ਨੰਬਰ ਕੱਢਣ ਦਾ ਫਾਰਮੂਲਾ ਕੀ ਹੁੰਦਾ ਹੈ? N by two। N ਕਿੰਨਾ ਪੁੱਛਿਆ ਹੈ? ਸੌ। ਜੇ ਤੁਸੀਂ ਸੌ ਨੂੰ ਦੋ ਨਾਲ ਭਾਗ ਕਰੋਗੇ, ਕਿੰਨਾ ਆਉਂਦਾ ਹੈ? ਪੰਜਾਹ ਹੀ ਆਉਂਦਾ। ਜਿਨ੍ਹਾਂ ਨੇ ਫਾਰਮੂਲੇ ਨਾਲ ਕਰਨਾ, ਫਾਰਮੂਲੇ ਨਾਲ ਕਰ ਲਓ। ਜਿਨ੍ਹਾਂ ਨੇ ਟ੍ਰਿਕ ਨਾਲ ਕਰਨਾ, ਉਹ ਕਿਹਦੇ ਨਾਲ ਕਰ ਲਓ? ਉਹ ਟ੍ਰਿਕ ਨਾਲ ਕਰ ਸਕਦਾ, ਠੀਕ ਹੈ?
ਉਸ ਤੋਂ ਬਾਅਦ ਮੂਵ ਕਰਾਂਗੇ, ਨੈਕਸਟ ਹੈ ਤੁਹਾਡਾ ਪ੍ਰਾਈਮ ਨੰਬਰ। ਪ੍ਰਾਈਮ ਨੰਬਰ ਹੁੰਦੀਆਂ ਆ ਅਭਾਜ ਸੰਖਿਆਵਾਂ, ਠੀਕ ਹੈ। ਪ੍ਰਾਈਮ ਨੰਬਰ ਦੀ ਡੈਫੀਨੇਸ਼ਨ ਤੋਂ ਪਹਿਲਾਂ ਤਾਂ ਮੈਂ ਸਿੰਪਲੀ ਸਮਝਾਵਾਂ ਪ੍ਰਾਈਮ ਨੰਬਰ ਕਹਿੰਦੇ ਕਿਹਨੂੰ ਹੈ। ਇੱਕ ਸਾਈਡ ਤੇ ਲਿਖ ਲਓ, ਪ੍ਰਾਈਮ ਨੰਬਰ ਉਹ ਨੰਬਰ ਹੁੰਦੇ ਆ ਜੋ ਇੱਕ ਦੇ ਨਾਲ ਜਾਂਦੇ ਆ, ਜੋ ਆਪਣੇ ਆਪ ਨਾਲ, ਇਟਸੈਲਫ, ਇਟਸੈਲਫ ਮਤਲਬ ਕਿ ਆਪਣੇ ਟੇਬਲ ਦੇ ਵਿੱਚ ਹੀ ਆਉਂਦੇ ਆ। ਫੋਰ ਐਗਜ਼ਾਮਪਲ ਮੈਂ ਲਿਆ ਤਿੰਨ, ਜਿਹੜਾ ਤਿੰਨ ਹੈ ਉਹ ਇੱਕ ਦੇ ਟੇਬਲ 'ਚ ਵੀ ਆਉਂਦਾ ਹੈ, ਇੱਕ ਗੁਣਾ ਤਿੰਨ, ਤਿੰਨ ਗੁਣਾ ਇੱਕ, ਜਿਹਦੇ ਇਸ ਤਰ੍ਹਾਂ ਦੇ ਫੈਕਟਰ ਬਣਦੇ ਨਾ, ਇੱਕ ਗੁਣਾ ਤਿੰਨ ਵੀ ਤਿੰਨ, ਤਿੰਨ ਗੁਣਾ ਇੱਕ ਵੀ ਤਿੰਨ, ਉਹ ਕਿਹੜੀਆਂ ਹੁੰਦੀਆਂ ਆ? ਅਭਾਜ ਸੰਖਿਆਵਾਂ ਜਾਂ ਪ੍ਰਾਈਮ ਨੰਬਰ ਹੁੰਦੇ ਆ। ਡੈਫੀਨੇਸ਼ਨ ਦੀ ਗੱਲ ਕੀਤੀ ਜਾਵੇ, prime number are natural number that are divisible by only one, ਜਿਹੜੇ ਇਕੱਲੇ ਇੱਕ ਨਾਲ ਹੀ ਭਾਗ ਹੁੰਦੇ ਆ, ਐਂਡ the number itself, ਔਰ ਆਪਣੇ ਆਪ ਨਾਲ ਹੀ, ਇੱਕ ਇੱਕ ਦਾ ਭਾਗ ਹੋ ਗਿਆ, ਉਹ ਤਿੰਨ ਕੀ ਹੋ ਗਿਆ, ਆਪਣੇ ਆਪ ਨਾਲ ਵੀ ਗਿਆ, ਉਹ ਹੁੰਦੇ ਆ ਪ੍ਰਾਈਮ ਨੰਬਰ। ਜਿਹੜੇ ਕਿਹੜੇ ਕਿਹੜੇ ਹੁੰਦੇ ਆ? ਦੋ, ਤਿੰਨ, ਪੰਜ, ਸੱਤ, ਗਿਆਰਾਂ, ਤਿੰਨ। ਦੋ ਕਿਉਂ ਹੈ? ਦੋ ਗੁਣਾ ਇੱਕ ਵੀ ਦੋ ਹੈ, ਇੱਕ ਗੁਣਾ ਦੋ ਵੀ ਦੋ ਹੈ। ਇੱਕ ਕਿਉਂ ਨਹੀਂ ਹੈ? ਕਿਉਂਕਿ ਇੱਕ ਇਕੱਲਾ ਇੱਕ ਦੇ ਟੇਬਲ 'ਚ ਹੀ ਆਂਦਾ ਹੈ, ਠੀਕ ਹੈ। ਉਹ ਪੰਜ ਦੇ ਵੀ ਇਦਾਂ ਬਣ ਜਾਂਦੇ, ਪੰਜ ਗੁਣਾ ਇਹ ਵੀ ਪੰਜ ਬਣ ਜਾਂਦਾ, ਇੱਕ ਗੁਣਾ ਪੰਜ ਵੀ ਪੰਜ ਬਣ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਹੈ prime number are the natural number, ਜਿਹੜਾ ਪ੍ਰਾਈਮ ਨੰਬਰ ਹੈ ਨੈਚੁਰਲ ਨੰਬਰ ਚ ਆਉਂਦੇ ਹੈ greater than one with exactly two factor, ਜਿਹਦੇ ਸਿਰਫ ਦੋ ਹੀ ਫੈਕਟਰ ਹੁੰਦੇ ਆ। ਇੱਕ ਕੌਣ ਹੋਏਗਾ? ਇੱਕ ਹੋਏਗਾ, ਇੱਕ ਕਿਹਦੇ ਨਾਲ ਹੋਏਗਾ? ਇਟਸੈਲਫ, ਆਪਣੇ ਆਪ ਨਾਲ ਹੀ ਹੋਏਗਾ। ਪਹਿਲੇ ਜਿਹੜੇ ਦਸ ਪ੍ਰਾਈਮ ਨੰਬਰ ਉਹ ਕਿਹਦੇ ਕਿਹਦੇ ਹੈ? ਦੋ, ਕਿਉਂਕਿ ਦੋ ਕਿੱਦਾਂ ਬਣਦਾ? ਇੱਕ ਗੁਣਾ ਦੋ ਨਾਲ ਹੀ, ਦੋ ਗੁਣਾ ਇੱਕ ਨਾਲ ਹੀ, ਔਰ ਕੋਈ ਟੇਬਲ 'ਚ ਨਹੀਂ ਆਉਂਦਾ। ਤਿੰਨ, ਠੀਕ ਹੈ, ਇੱਦਾਂ ਬਣਦਾ ਹੈ। ਪੰਜ ਵੀ ਇੱਕ ਗੁਣਾ ਪੰਜ ਜਾਂ ਪੰਜ ਗੁਣਾ ਇੱਕ। ਸੱਤ ਦੀ ਗੱਲ ਕੀਤੀ ਜਾਵੇ ਇੱਕ ਗੁਣਾ ਸੱਤ, ਸੱਤ ਗੁਣਾ ਇੱਕ। ਗਿਆਰਾਂ ਦੀ ਗੱਲ ਕੀਤੀ ਜਾਵੇ ਇੱਕ ਗੁਣਾ ਗਿਆਰਾਂ, ਗਿਆਰਾਂ ਗੁਣਾ ਇੱਕ। ਤੇਰਾਂ ਦੀ ਗੱਲ ਕੀਤੀ ਜਾਵੇ ਇੱਕ ਗੁਣਾ ਤੇਰਾਂ। ਹੁਣ ਤੁਸੀਂ ਇਹ ਕੋਈ ਵੀ ਦੇਖ ਲਓ, ਹੋਰ ਕਿਸੇ ਵੀ ਟੇਬਲ 'ਚ ਨਹੀਂ ਜਾਂਦੇ, ਠੀਕ ਹੈ। ਉਹਨਾਂ ਅੱਗੇ ਕੀ ਕਹਿਤਾ ਹੈ ਕਿ ਜਿਹੜਾ ਕੱਲਾ ਦੋ ਆ, ਤੁਸੀਂ ਦੋ ਕਿਹਦੇ ਵਿੱਚ ਪੜ੍ਹ ਕੇ ਆਏ ਹੋ? ਅਸੀਂ ਦੋ ਈਵਨ ਦੇ ਵਿੱਚ ਵੀ ਪੜ੍ਹ ਕੇ ਆਏ ਹਾਂ। ਦੋ ਕੱਲਾ ਐਸਾ ਨੰਬਰ ਹੈ ਜਿਹੜੀ ਪੂਰੀ ਲੜੀ ਦੇ ਵਿੱਚ ਦੇਖੋ ਕੱਲਾ ਈਵਨ ਨੰਬਰ ਹੈ, ਹੈਨਾ। ਇਹੀ ਲਾਈਨ ਲਿਖੀ ਹੈ ਨਾ, except two all other prime number are odd। ਕਹਿੰਦਾ ਦੋ ਨੂੰ ਛੱਡ ਕੇ ਬਾਕੀ ਸਾਰੇ ਨੰਬਰ ਤੁਸੀਂ ਦੇਖ ਲਓ ਕੀ ਹੈ, odd ਹੈ। In other word we can say that two is the only even prime number। ਲਾ ਦੋ ਹੀ ਐਸਾ ਨੰਬਰ ਹੈ ਜੋ ਕੀ ਹੈ, ਈਵਨ ਹੈ, ਈਵਨ
ਪ੍ਰਾਈਮ ਹੈ। ਈਵਨ ਦੇ ਨਾਲ ਨਾਲ ਕੌਣ ਹੈ? ਪ੍ਰਾਈਮ ਹੈ। ਇਸ ਕਰਕੇ ਇਹਨੂੰ ਕੀ ਨੰਬਰ ਕਵਾਂਗੇ? ਕੱਲਾ ਦੋ ਹੀ ਐਸਾ ਨੰਬਰ ਹੈ। ਇਹਦਾ ਇੱਕ ਫਾਰਮੂਲਾ ਹੁੰਦਾ ਹੈ ਕੱਢਣ ਦਾ, ਉਹ ਹੈ six n plus one six n। ਹੁਣ ਯੂਜ਼ ਕਿੱਦਾਂ ਕਰਨਾ, ਇੱਕ ਸੈਕਿੰਡ ਦੇਖ ਲਓ। ਮੈਂ ਇੱਕ ਨੰਬਰ ਲਿਖ ਲਿਆ ਇੱਕ ਤਿੰਨ ਪੰਜ, ਸੌਰੀ ਬੱਚੇ, ਇੱਕ ਲਿਖ ਲਿਆ, ਇੱਕ ਸੈਕਿੰਡ, ਹਾਂ, ਇੱਕ ਤਿੰਨ ਪੰਜ, ਕੋਈ ਵੀ ਨੰਬਰ ਲਿਖ ਲਓ, ਠੀਕ ਹੈ। ਮੈਂ ਇੱਕ ਲੜੀ ਲਿਖ ਦਿੰਦਾ, ਤੁਹਾਨੂੰ ਕਨਫਿਊਜ਼ ਹੋ ਜਾਣੀ ਕਿ ਮੈਂ ਉਹ ਲਿਖਿਆ, ਮੈਂ ਸਾਰੇ ਨੰਬਰ ਹੀ ਲਿਖ ਦੇਣੀ ਹੈ। ਫੋਰ ਐਗਜ਼ਾਮਪਲ ਮੈਂ ਇੱਕ, ਦੋ ਤੇ ਤਿੰਨ ਨੰਬਰ ਲੈ ਲਏ, ਮੈਂ ਕਿਹਦੇ ਵਿੱਚ ਪੁੱਟ ਕਰਨਾ ਹੈ?
ਛੇ n one ਦੇ ਵਿੱਚ, ਇੱਕ ਮੇਰੇ ਕੋਲ ਕੀ ਹੈ? ਛੇ n one। ਮਤਲਬ ਕਹਿਣ ਦਾ n ਕੌਣ ਹੈ? ਨੈਚੁਰਲ ਨੰਬਰ ਹੋਣਗੇ। ਇੱਥੇ ਲਿਖਿਆ ਹੋਇਆ ਹੈ n is the natural number. Natural number ਦੱਸਿਆ ਸੀ ਕੀ ਹੁੰਦੇ ਆ? ਇੱਕ, ਦੋ, ਤਿੰਨ, ਚਾਰ, ਪੰਜ। ਤੁਸੀਂ ਇਹਦੇ ਨਾਲ ਪਤਾ ਕਰ ਸਕਦੇ ਹੋ ਕਿ n ਕਿਹਦੇ ਅੰਦਰ ਆਂਦਾ ਹੈ। ਪਹਿਲਾਂ ਮੈਂ ਇੱਕ ਪੁੱਟ ਕਰਾਂਗੀ, ਛੇ, n ਨੂੰ ਇੱਕ ਪੁੱਟ ਕਰਤਾ, ਜਮਾ ਇੱਕ। ਪਹਿਲਾਂ ਹਮੇਸ਼ਾ ਗੁਣਾ ਹੁੰਦੀ ਹੈ। ਛੇ ਗੁਣਾ ਇੱਕ ਕਿੰਨਾ ਆ ਗਿਆ? ਛੇ ਜਮਾ ਇੱਕ, ਤੇ ਛੇ ਦੇ ਕਿੰਨਾ ਆ ਗਿਆ? ਸੱਤ। ਅਗਰ ਮੈਂ ਇਹਦੇ ਵਿੱਚ ਇੱਕ ਪੁੱਟ ਕਰਾਂ, ਛੇ ਗੁਣਾ ਇੱਕ ਛੇ ਮਾਈਨਸ ਇੱਕ, ਇਹ ਕਿੰਨਾ ਆ ਗਿਆ? ਪੰਜ ਆ ਗਿਆ ਨਾ। ਸੱਤ ਤੇ ਪੰਜ। ਹੁਣ ਤੁਸੀਂ ਦੇਖੋ, ਸੱਤ ਔਰ ਪੰਜ ਕੀ ਹੈ? ਪ੍ਰਾਈਮ ਨੰਬਰ ਹੈਗੇ ਹੈ ਨਾ। ਇਸੇ ਤਰ੍ਹਾਂ ਅਗਰ ਮੈਂ ਦੋ ਪੁੱਟ ਕੀਤਾ, ਛੇ ਦੂਣੀ ਛੇ ਦੋ ਜਾਂ ਬਾਰਾਂ ਮਾਈਨਸ ਇੱਕ ਕਿੰਨਾ ਆ ਗਿਆ? ਗਿਆਰਾਂ। ਅਗਰ ਮੈਂ ਪਲੱਸ ਵਾਲੇ ਚ ਕੀਤਾ, ਕਿੰਨਾ ਆ ਗਿਆ? ਤੇਰਾਂ। ਹੁਣ ਤੁਸੀਂ ਦੇਖ ਲਓ, ਗਿਆਰਾਂ ਔਰ ਤੇਰਾਂ ਵੀ ਕਿਹਦੇ ਅੰਦਰ ਆਉਂਦਾ ਹੈ? ਪ੍ਰਾਈਮ ਨੰਬਰ ਅੰਦਰ ਆਉਂਦਾ ਹੈ। ਅਗਰ ਮੈਂ ਇੱਥੇ ਤਿੰਨ ਪੁੱਟ ਕੀਤਾ, ਪਹਿਲਾਂ ਮਾਈਨਸ ਵਾਲੇ ਚ, ਛੇ ਤਿੰਨ ਜਾਂ ਅਠਾਰਾਂ ਮਾਈਨਸ ਇੱਕ ਕਿੰਨਾ ਆ ਗਿਆ? ਸਤਾਰਾਂ ਆ ਗਿਆ। ਸਤਾਰਾਂ ਵੀ ਕਿਹਦੇ ਅੰਦਰ ਆ ਗਿਆ? ਠੀਕ ਹੈ। ਅਗਰ ਮੈਂ ਪਲੱਸ ਵਾਲੇ ਚ ਕੀਤਾ, ਕਿੰਨਾ ਆ ਗਿਆ? ਉੱਨੀ ਆ ਗਿਆ। ਇਸ ਤਰ੍ਹਾਂ ਤੁਸੀਂ ਪ੍ਰਾਈਮ ਨੰਬਰ ਦਾ ਫਾਰਮੂਲਾ ਯਾਦ ਕਰ ਲਓ, ਪੇਪਰ 'ਚ ਪੁੱਛਿਆ ਜਾ ਸਕਦਾ ਹੈ ਛੇ n ਇੱਕ ਔਰ ਛੇ n minus ਇੱਕ ਕਿਹਦੀ ਫਾਰਮ ਹੈ? Every prime number can be written in the form ਹੈ। ਫਾਰਮ ਨੂੰ ਯਾਦ ਕਰ ਲਓ, ਪੇਪਰ 'ਚ ਫਾਰਮ ਪੁੱਛੀ ਜਾਂਦੀ। ਜਿਵੇਂ ਟੂ n ਇੱਕ ਕੀਤਾ ਸੀਗਾ, a a ਜਾਂ a ਦੋ ਕੀਤਾ ਸੀਗਾ, ਇਸੇ ਤਰ੍ਹਾਂ ਇਹਦੀ ਵੀ ਫਾਰਮ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ। ਨੈਕਸਟ ਮੂਵ ਕਰਾਂਗੇ ਕੰਪੋਜ਼ਿਟ ਨੰਬਰ। ਕੰਪੋਜ਼ਿਟ ਨੰਬਰ ਨੂੰ ਕਿਹਾ ਜਾਂਦਾ ਹੈ ਭਾਜ ਸੰਖਿਆਵਾਂ। ਕੰਪੋਜ਼ਿਟ ਨੰਬਰ ਨੂੰ ਕੀ ਕਿਹਾ ਜਾਂਦਾ ਹੈ? ਭਾਜ ਸੰਖਿਆਵਾਂ ਕਹੀਆਂ ਜਾਂਦੀਆਂ ਹਨ। ਭਾਜ ਸੰਖਿਆ ਕਿਹੜੀ ਹੁੰਦੀ ਹੈ? ਮੈਂ ਡੈਫੀਨੇਸ਼ਨ ਦੀ ਸਿੰਪਲੀ ਗੱਲ ਕਰ ਲਾਂ, ਜਿਸ ਦੇ ਦੋ ਤੋਂ ਵੱਧ ਫੈਕਟਰ ਹੋਣ, ਠੀਕ ਹੈ, ਜਿਹਦੇ ਦੋ ਤੋਂ ਵੱਧ ਜ਼ਿਆਦਾ ਫੈਕਟਰ ਹੋਣ। A composite number has more than two factor, ਜਿਹਦੇ ਦੋ ਤੋਂ ਵੱਧ ਫੈਕਟਰ, ਦੋ ਜਾਂ ਦੋ ਤੋਂ ਵੱਧ ਵੱਧ ਫੈਕਟਰ ਹੁੰਦੇ ਆ, which means apart from getting divisible by the number one and itself, ਇੱਕ ਤੇ ਇੱਕ ਦਾ ਵੀ ਭਾਗ ਹੁੰਦਾ ਹੈ ਔਰ ਆਪਣੇ ਆਪ ਨਾਲ ਹੀ ਭਾਗ ਹੁੰਦਾ ਹੈ। It can also be divide at least one integer or one number. We do not consider one has a composite number. ਕਹਿੰਦਾ ਸੀ ਇੱਕ ਨੂੰ ਪੇਪਰ 'ਚ ਪੁੱਛਿਆ ਜਾਂਦਾ ਹੈ ਕਿ ਇੱਕ ਜਿਹੜਾ ਹੈ ਕੰਪੋਜ਼ਿਟ ਨੰਬਰ ਹੈਗਾ ਜਾਂ ਨਹੀਂ ਹੈ, ਕਿਉਂਕਿ ਇਹ ਕਹਿੰਦਾ ਇੱਕ ਗੁਣਾ ਪੰਜ ਕਰ ਲਓ ਤਾਂ ਵੀ ਪੰਜ ਆਉਂਦਾ ਹੈ, ਪੰਜ ਗੁਣਾ ਇੱਕ ਕਰ ਲਓ ਤਾਂ ਵੀ ਪੰਜ ਆਉਂਦਾ। ਕੌਣ ਕਹਿੰਦਾ? ਕੰਪੋਜ਼ਿਟ ਨੰਬਰ ਕਹਿੰਦਾ। ਕਹਿੰਦਾ ਇਸ ਕਰਕੇ ਮੈਂ ਇੱਕ ਨੂੰ ਨਹੀਂ ਮੰਨਦਾ। ਉਹਨੇ ਸਿੰਪਲ ਲਿਖਿਆ ਹੈ ਕਿ ਇੱਕ ਉਹ ਵਾਲਾ ਨੰਬਰ ਲੱਭਣਾ, ਐਟ ਲੀਸਟ ਵਨ ਇੰਟੀਜਰ ਔਰ ਨੰਬਰ ਜਿਹੜਾ ਭਾਗ ਕਰਦਾ ਹੋਵੇ, ਇਹਦੇ ਵਿੱਚ ਇੱਕ ਵੀ ਕਰ ਰਿਹਾ ਹੈ ਔਰ ਇਹ ਵੀ ਇੱਕ ਹੈ, ਦੋਨੋਂ ਸੇਮ ਹੈ, ਉਹ ਵਾਲਾ ਨੰਬਰ ਨਹੀਂ ਲੈਣਾ, ਠੀਕ ਹੈ। ਹੁਣ ਇਹਨੂੰ ਕਿੱਦਾਂ ਸੋਲਵ ਕਰਾਂਗੇ, ਪਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਰੱਟਣਾ ਨਹੀਂ ਹੈ, ਰੱਟੋਗੇ ਕਿੰਨਾ ਰੱਟ ਕੇ ਜਾਓਗੇ, ਚੇਤਾ ਭੁੱਲ ਜਾਂਦਾ ਹੈ। ਤੁਸੀਂ ਇੱਕ ਨੰਬਰ ਲਿਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਥੇ ਮੈਂ ਦਸ ਤੱਕ ਨੰਬਰ ਲਿਖਤੇ, ਠੀਕ ਹੈ। ਪਹਿਲਾਂ ਮੈਂ ਇੱਕ ਨੂੰ ਸੋਲਵ ਕੀਤਾ, ਤੁਹਾਨੂੰ ਪਤਾ ਇੱਕ ਗੁਣਾ ਇੱਕ ਹੁੰਦਾ ਹੈ। ਦੋ ਨੂੰ ਸੋਲਵ ਕੀਤਾ, ਦੋ ਗੁਣਾ ਇੱਕ ਤੇ ਇੱਕ ਗੁਣਾ ਦੋ। ਉਸ ਤੋਂ ਬਾਅਦ ਤਿੰਨ ਨੂੰ ਸੋਲਵ ਕੀਤਾ, ਤਿੰਨ ਗੁਣਾ ਇੱਕ, ਇੱਕ ਗੁਣਾ ਤਿੰਨ। ਚਾਰ ਨੂੰ ਕੀਤਾ, ਚਾਰ ਗੁਣਾ ਇੱਕ, ਇੱਕ ਗੁਣਾ ਚਾਰ, ਦੋ ਦੂਣੀ ਟੂ ਟੂ ਜਾਂ ਫੋਰ, ਇੱਥੇ ਵੀ ਆਉਂਦਾ ਹੈ। ਪੰਜ ਦੀ ਗੱਲ ਕੀਤੀ, ਪੰਜ ਗੁਣਾ ਇੱਕ, ਇੱਕ ਗੁਣਾ ਪੰਜ। ਛੇ ਦੀ ਗੱਲ ਕੀਤੀ, ਛੇ ਗੁਣਾ ਇੱਕ, ਦੋ ਤਿੰਨ ਜਾਂ ਛੇ ਵੀ ਹੁੰਦਾ ਹੈ, ਤਿੰਨ ਦੋ ਜਾਂ ਛੇ ਵੀ ਹੁੰਦਾ ਹੈ, ਠੀਕ ਹੈ। ਸੱਤ ਦੀ ਗੱਲ ਕੀਤੀ, ਸੱਤ ਗੁਣਾ ਇੱਕ, ਇੱਕ ਗੁਣਾ ਸੱਤ। ਅੱਠ ਦੀ ਗੱਲ ਕੀਤੀ, ਅੱਠ ਗੁਣਾ ਇੱਕ, ਇੱਕ ਗੁਣਾ ਅੱਠ, ਦੋ ਚਾਰ ਜਾਂ ਅੱਠ ਤੇ ਚਾਰ ਦੋ ਜਾਂ ਅੱਠ। ਤੇ ਮੈਂ ਨੌਂ ਦੀ ਗੱਲ ਕੀਤੀ, ਇੱਕ ਗੁਣਾ ਨੌਂ, ਨੌਂ ਇਦਾਂ ਆਂਦਾ, ਕਿੱਥੇ ਆਂਦਾ ਹੈ? ਤਿੰਨ ਤਿੰਨ ਜਾਂ ਵੀ ਨੌਂ ਆਂਦਾ ਹੈ। ਦਸ ਦੀ ਗੱਲ ਕੀਤੀ, ਦੋ ਪੰਜ ਜਾਂ ਦਸ, ਪੰਜ ਦੋ ਜਾਂ ਦਸ, ਦਸ ਇੱਕ ਦਾ ਦਸ, ਇੱਕ ਦਸ, ਆਹੀ ਹੈ ਨਾ। ਹੁਣ ਉਹਨੇ ਕੀ ਕਿਹਾ ਸੀਗਾ ਕਿ ਉਹ ਹੁੰਦਾ ਕੰਪੋਜ਼ਿਟ ਨੰਬਰ ਜਿਹਦੇ ਦੋ ਤੋਂ ਦੋ ਜਾਂ ਦੋ ਤੋਂ ਵੱਧ ਫੈਕਟਰ ਹੋਣ। ਹੁਣ ਦੇਖੋ, ਇਹਦੇ ਵਿੱਚ ਫੈਕਟਰ ਕਿੰਨੇ ਆ? ਇੱਕ, ਇਸ ਕਰਕੇ ਇੱਕ ਕੰਪੋਜ਼ਿਟ ਨੰਬਰ ਨਹੀਂ ਹੈ, ਠੀਕ ਹੈ। ਦੋ, ਹੁਣ ਦੋ ਦੇ ਫੈਕਟਰ ਕਿੰਨੇ ਆ? ਦੋ ਹੈ ਨਾ, ਪਰ ਹੈ ਕੀ ਹੈ? ਇਹਦੇ ਵਿੱਚ ਸਾਂਝਾ ਕੌਣ ਹੈ? ਇੱਕ ਇੱਕ ਹੈ, ਇਹ ਵੀ ਨਹੀਂ ਹੈ, ਠੀਕ ਹੈ। ਤਿੰਨ ਵਿੱਚ ਵੀ ਸੇਮ ਸੇਮ, ਇਸ ਕਰਕੇ ਤਿੰਨ ਵੀ ਨਹੀਂ ਹੈ। ਹੁਣ ਚਾਰ ਦੇ ਵਿੱਚ ਕੀ ਹੈ? ਬੇਸ਼ੱਕ ਇੱਕ ਸੇਮ ਹੈ, ਇਹ ਵਾਲਾ ਸੇਮ ਹੈ, ਬਟ ਇਹ ਕੀ ਹੈ? ਇਹ ਤੇ ਅਲੱਗ ਹੈ ਨਾ। ਕਿੰਨੇ ਫੈਕਟਰ ਹੋ ਗਏ? ਇੱਕ ਤੇ ਦੋ, ਇਸ ਕਰਕੇ ਚਾਰ ਕੀ ਹੈ? ਕੰਪੋਜ਼ਿਟ ਨੰਬਰ ਹੈ। ਪੰਜ ਵਿੱਚ ਵੀ ਸੇਮ ਸੇਮ ਹੈ, ਇਸ ਕਰਕੇ ਜਿਹੜਾ ਪੰਜ ਹੈ ਉਹ ਵੀ ਨਹੀਂ ਹੈ। ਛੇ ਵਿੱਚ ਕੀ ਹੈ? ਇੱਕ ਤੇ ਇਹ ਬਣ ਗਿਆ, ਇੱਕ ਇਹ ਬਣ ਗਿਆ, ਕਿੰਨੇ ਹੋ ਗਏ? ਇੱਕ ਤੇ ਦੋ। ਇਹੀ ਸ਼ਰਤ ਸੀਗੀ ਕੰਪੋਜ਼ਿਟ ਨੰਬਰ ਦੀ ਕਿ ਮੇਰੇ ਅੰਦਰ ਦੋ ਫੈਕਟਰ ਆਣੇ ਚਾਹੀਦੇ ਆ। ਇਹ ਸੇਮ ਹੈ, ਇੱਕ ਹੈ। ਹੁਣ ਇਹ ਹੈ, ਇਹ ਇੱਕ ਜੋੜੀ ਇਹ ਬਣ ਗਈ, ਬੇਸ਼ੱਕ ਸੇਮ ਹੈ, ਅੱਠ ਇੱਕ ਦਾ ਵੀ ਅੱਠ ਹੈ, ਅੱਠ ਇੱਕ ਦਾ ਵੀ ਅੱਠ ਹੈ, ਦੋ ਚਾਰ ਕਰੇ ਚਾਰ ਦੋ ਇਹ ਵੀ ਅੱਠ ਆਂਦਾ ਹੈ, ਬਟ ਜੋੜੀ ਕੀ ਹੈ? ਅਲੱਗ-ਅਲੱਗ ਹੈ, ਇਸ ਕਰਕੇ ਜਿਹੜਾ ਅੱਠ ਵੀ ਕੀ ਹੈ? ਕੰਪੋਜ਼ਿਟ ਨੰਬਰ ਹੈ। ਅਗਰ ਮੈਂ ਨੌਂ ਦੀ ਗੱਲ ਕਰਾਂ, ਇਹ ਦੇਖੋ, ਇਹ ਵੀ ਇੱਕ ਬਣ ਗਈ, ਇਹ ਵੀ ਇੱਕ ਬਣ ਗਈ, ਇਹ ਵੀ ਕੀ ਆ ਗਿਆ? ਕੰਪੋਜ਼ਿਟ ਨੰਬਰ ਆ ਗਿਆ, ਠੀਕ ਹੈ। ਹੁਣ ਕਨਫਿਊਜ਼ ਨਹੀਂ ਹੋਣਾ, ਪਹਿਲਾਂ ਅਸੀਂ ਕੰਪੋਜ਼ਿਟ ਓਡ ਨੰਬਰ ਪੜ੍ਹ ਕੇ ਆਏ ਸੀਗੇ। ਹੁਣ ਇਹ ਦਸ ਦੀ ਗੱਲ ਕੀਤੀ ਜਾਵੇ, ਇਹ ਵੀ ਇੱਕ ਬਣ ਗਈ, ਇਹ ਵੀ ਇੱਕ ਬਣ ਗਈ, ਦਸ ਵੀ ਕੀ ਹੈ? ਕੰਪੋਜ਼ਿਟ ਨੰਬਰ ਹੈ। ਇਹੀ ਲਈ ਕਿਤਨਾ ਹੀ ਸੋਲਵ, ਦੇਖੋ, ਇਹ 'ਚ ਵੀ ਆ ਗਿਆ ਚਾਰ, ਛੇ, ਅੱਠ, ਨੌਂ, ਦਸ। ਇਸ ਤਰੀਕੇ ਨਾਲ ਤੁਸੀਂ ਕੰਪੋਜ਼ਿਟ ਨੰਬਰ ਨੂੰ ਸੋਲਵ ਕਰ ਸਕਦੇ ਹੋ। ਇਹ ਚੀਜ਼ ਬਿਲਕੁਲ ਵੀ ਨਾ ਕਰਿਓ ਕਿ ਪੇਪਰ ਰੱਟ ਕੇ ਚੱਲ ਜਾਓ, ਕਿਉਂਕਿ ਨੌਂ ਤੁਹਾਨੂੰ ਕੀ ਲੱਗਦਾ ਹੈ ਕਿ ਓਡ ਨੰਬਰ ਹੈ ਤੇ ਕੰਪੋਜ਼ਿਟ ਚ ਨਹੀਂ ਆ ਸਕਦਾ। ਇਸ ਚੀਜ਼ ਵਿੱਚ ਕਨਫਿਊਜ਼ਨ ਹੁੰਦੀ ਹੈ, ਰਿਐਲਿਟੀ ਹੈ, ਐਗਜ਼ਾਮ 'ਚ ਕਾਫੀ ਅੱਗੇ ਲੋਡ ਜ਼ਿਆਦਾ ਹੁੰਦਾ ਹੈ, ਠੀਕ ਹੈ। ਕੋਈ ਵੀ ਪੇਪਰ ਤੁਸੀਂ ਸੋਲਵ ਕਰ ਰਹੇ ਹੋ ਨਾ, ਅਗਰ ਤੁਸੀਂ ਮੈਥ ਨੂੰ ਇਸ ਤਰੀਕੇ ਨਾਲ ਸੋਲਵ ਕਰੋਗੇ, ਤੁਹਾਨੂੰ ਮੈਥ ਆਪਣੇ ਆਪ ਹੀ ਈਜ਼ੀ ਲੱਗਣ ਲੱਗ ਪਏਗਾ, ਠੀਕ ਹੈ। I hope ਕਿ ਤੁਹਾਨੂੰ ਕੰਪੋਜ਼ਿਟ ਨੰਬਰ ਸਮਝ ਆ ਗਿਆ ਕਿ ਅਸੀਂ ਕਿੱਦਾਂ ਕੰਪੋਜ਼ਿਟ ਨੰਬਰ ਬਣਾਏ ਹੈ। ਫਿਰ ਤੁਹਾਨੂੰ ਪ੍ਰਾਈਮ ਨੰਬਰ ਵੀ ਸਮਝ ਆ ਗਿਆ ਕਿ ਪ੍ਰਾਈਮ ਨੰਬਰ ਦਾ ਤੁਸੀਂ ਇਹ ਫਾਰਮੂਲਾ ਪੱਕਾ ਯਾਦ ਕਰਨਾ, six n plus one, six n minus one। ਹੋਰ ਇਹ ਵੀ ਚੀਜ਼ ਯਾਦ ਰੱਖਣੀ ਹੈ ਕਿ ਇਟਸੈਲਫ ਵਰਡ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਅਸੀਂ ਕੀਤਾ ਸੀਗਾ ਇਹ ਕੀਤੀ ਸੀਗੀ, ਸਟੇਟਮੈਂਟ ਸੋਲਵ ਕੀਤੀ ਸੀਗੀ, ਕੰਪੋਜ਼ਿਟ ਓਡ ਨੰਬਰ ਕਿਹੜੇ ਹੁੰਦੇ ਆ, ਤੁਹਾਨੂੰ ਦੱਸਤਾ ਸੀਗਾ ਕਿ ਜਿਨ੍ਹਾਂ ਦੇ ਫੈਕਟਰ ਕਿਸ ਤਰ੍ਹਾਂ ਹੁੰਦੇ ਆ, ਪ੍ਰੋਪਰ ਸੋਲਵ ਕਰਕੇ, ਰੱਟਣਾ ਨਹੀਂ ਹੈ। ਔਰ ਅਸੀਂ ਓਡ ਨੰਬਰ ਵੀ ਕਰ ਲਏ ਸੀਗੇ ਔਰ ਓਡ ਨੰਬਰ ਦੀ ਫਾਰਮ ਨੂੰ ਯਾਦ ਤੁਸੀਂ ਰੱਖਣਾ ਹੈ, ਠੀਕ ਹੈ। ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਨਾ, ਕੰਪੋਜ਼ਿਟ ਨੰਬਰ ਤੇ ਹੀ ਸੀਗੀ, ਔਰ ਨੈਕਸਟ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਰੈਸ਼ਨਲ ਹੋਰ ਇਰੈਸ਼ਨਲ। ਰੈਸ਼ਨਲ ਹੋਰ ਇਰੈਸ਼ਨਲ ਤੇ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਡੈਸੀਮਲ ਬਾਰੇ ਸਿੱਖਾਂਗੇ, ਕਿਉਂਕਿ ਡੈਸੀਮਲ ਤੋਂ ਹੀ ਇਰੈਸ਼ਨਲ ਰੈਸ਼ਨਲ ਨੰਬਰ ਬਣਦੇ ਆ, ਠੀਕ ਹੈ। ਅਗਰ ਕਿਸੇ ਬੱਚੇ ਨੂੰ ਇਹਦੇ ਵਿੱਚ ਅੱਜ ਤੱਕ ਕਨਫਿਊਜ਼ਨ ਹੈ ਨਾ, ਨੈਕਸਟ ਵੀਡੀਓ 'ਚ ਇਹਦੇ ਬਾਰੇ ਪ੍ਰੋਪਰ ਗੱਲ ਕਰਾਂਗੇ। ਪਹਿਲਾਂ ਡੈਸੀਮਲ ਗੱਲ ਕਰਾਂਗੇ, ਡੈਸੀਮਲ 'ਚ ਟਰਮੀਨੇਟ ਕਿਹੜੇ ਆਉਂਦੇ ਆ, ਨੋਨ ਟਰਮੀਨੇਟ ਕਿਹੜੇ ਆਉਂਦੇ ਆ, ਰਿਪੀਟਿੰਗ ਟਰਮਸ ਕਿਹਨੂੰ ਕਹਿੰਦੇ ਆ, ਕਿਸ ਤਰ੍ਹਾਂ ਭਾਗ ਕਰਕੇ ਅਸੀਂ ਰੈਸ਼ਨਲ ਔਰ ਇਰੈਸ਼ਨਲ ਸੋਲਵ ਕਰ ਸਕਦੇ ਹਾਂ। ਇੱਕ ਦੋ ਵੀਡੀਓ ਤੋਂ ਬਾਅਦ ਫਿਰ ਅਸੀਂ ਇੱਕ ਈਵਨ ਔਰ ਜੋ ਅਸੀਂ ਨੰਬਰ ਪੜ੍ਹੇ ਆ, ਪ੍ਰਾਈਮ ਨੰਬਰ
ਪੜ੍ਹਿਆ ਹੈ, ਉਹਦੇ ਸਾਰੇ ਹੀ ਐਮਸੀਕਿਊਜ਼ ਕਰਾਂਗੇ ਜੋ ਸਾਰੇ ਹੀ ਐਗਜ਼ਾਮਾਂ ਵਿੱਚ ਆਏ ਦੇ ਹੋਣਗੇ। ਅਗਰ ਵੀਡੀਓ ਅੱਛੀ ਲੱਗੀ ਹੋਏ, ਪਲੀਜ਼ ਲਾਈਕ ਕਰੋ, ਸਬਸਕ੍ਰਾਈਬ ਕਰ ਦਿਓ। ਜੋ ਸਾਡੇ ਨਾਲ ਪਹਿਲੀ ਵਾਰ ਜੁੜੇ ਹੈ, ਪਲੀਜ਼ ਆਪਣੇ ਫਰੈਂਡਸ ਤੱਕ ਪਹੁੰਚਾਓ, ਸਬਸਕ੍ਰਾਈਬ ਕਰੋ। Thank you for watching. ਸਾਡੇ ਨਾਲ ਇਦਾਂ ਹੀ ਬਣੇ ਰਹੋ।